ਭਾਜਪਾ ਵੱਲੋਂ ਕੇਂਦਰ ਦੀਆਂ ਯੋਜਨਾਵਾਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਸੀ, ਤਾਂ ਜੋ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਪੰਜਾਬ 'ਚ ਦੋ ਜਨਹਿਤ 'ਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਵਿੱਚੋਂ ਜ਼ਿਆਦਾਤਰ ਕੇਂਦਰ ਸਰਕਾਰ ਦੀ ਦੇਣ ਹੈ। ਪਰ ਇਹਨਾਂ ਕੈਂਪਾਂ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਬਿਨਾਂ ਕਿਸੇ ਦੀ ਆਗਿਆ ਦੇ ਭਾਜਪਾ ਦੇ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਕਈਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਤੇ ਕੋਈ ਵੀ ਕੈਂਪ ਜਿਹੜਾ ਨਹੀਂ ਲਗਾਉਣ ਦਿੱਤਾ ਜਾ ਰਿਹਾ। ਇਸ ਦੇ ਚਲਦੇ ਅੱਜ ਭਾਜਪਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਬਘੇਲ ਸਿੰਘ ਬਾਈਆ ਦੀ ਅਗਵਾਈ ਹੇਠ ਨਹਿਰੂ ਪਾਰਕ ਤੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਪਣਾ ਰੋਸ ਜ਼ਾਹਿਰ ਕੀਤਾ ਹੈ ਤੇ ਡਾਕਖਾਨਾ ਚੌਂਕ ਵਿੱਚ ਆ ਕੇ ਮੁੱਖ ਮੰਤਰੀ ਦਾ ਪੁਤਲਾ ਵੀ ਜਿਹੜਾ ਹੈ ਫੂਕਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਜਪਾ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਬਾਈਆ ਨੇ ਕਿਹਾ ਹੈ ਕਿ ਸੂਬਾ ਸਰਕਾਰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਜਨਹਿਤ ਸਕੀਮਾਂ ਨੂੰ ਆਪਣਾ ਨਾਮ ਦੇ ਕੇ ਲੋਕਾਂ 'ਚ ਵਾਹਵਾਹੀ ਲੁੱਟ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਭਾਜਪਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਨਾਸ਼ਾਹੀ ਦਾ ਰਵੱਈਆ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਸਾਡੇ ਵੱਲੋਂ ਰੋਸ ਕੀਤਾ ਗਿਆ ਤੇ ਮੁੱਖ ਮੰਤਰੀ ਦਾ ਪੁਤਲਾ ਵੀ ਜਿਹੜਾ ਹੈ ਫੂਕ ਕੇ ਰੋਸ ਪ੍ਰਦਰਸ਼ਨ ਜ਼ਾਹਿਰ ਕੀਤਾ ਗਿਆ।
ਜਿਹੜਾ ਇਹ ਅੱਜ ਦਾ ਸਾਡਾ ਪੁਤਲਾ ਫੂਕਣ ਦਾ ਪ੍ਰੋਗਰਾਮ ਸੀ, ਇਹ ਪੂਰੇ ਪੰਜਾਬ ਦੇ ਵਿੱਚ ਸਾਡੇ ਆਦਰਨੀਏ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਨਾਲ ਕਾਰਜਕਾਰਨੀ ਪ੍ਰਧਾਨ ਸਾਡੇ ਅਸ਼ਵਨੀ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਪੁਤਲਾ ਫੂਕਣ ਦਾ ਪ੍ਰੋਗਰਾਮ ਜੋ ਪੰਜਾਬ ਸਰਕਾਰ ਦਾ ਰੱਖਿਆ ਸੀ, ਇਹ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪੁਤਲਾ ਫੂਕਿਆ ਪੂਰੇ ਗੁਰਦਾਸਪੁਰ ਔਰ ਅਗਲਾ ਪ੍ਰੋਗਰਾਮ ਸਾਡਾ ਦੀਨਾਨਗਰ ਹਲਕੇ ਦੇ ਵਿੱਚ ਆ। ਹੁਣ ਇਲੈਕਸ਼ਨਾਂ ਦੇ ਕਰਕੇ ਨਹੀਂ, ਅੱਜ ਕੋਈ ਇਲੈਕਸ਼ਨ ਨਹੀਂ ਹੈਗੀ, ਅਜੇ 1.5 ਸਾਲ ਨੂੰ ਇਲੈਕਸ਼ਨ ਆ ਸਾਡੇ ਪੰਜਾਬ ਦੇ ਵਿੱਚ। ਔਰ ਇਹ ਸਕੀਮ 11 ਸਾਲ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੂਰੇ ਹਿੰਦੁਸਤਾਨ ਦੀ ਸੇਵਾ ਕਰ ਰਹੇ ਨੇ ਔਰ ਇਹ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਆ ਕਿ ਘਰ ਘਰ ਜਿਹੜੀਆਂ ਯੋਜਨਾਵਾਂ ਨੇ, ਇਹ ਉਹ ਯੋਜਨਾਵਾਂ ਜਿਹੜੀਆਂ ਗਰੀਬ ਪਰਿਵਾਰਾਂ ਦੇ ਲਈ, ਹਰ ਵਰਗ ਦੇ ਲਈ ਜਿਹੜੀਆਂ ਯੋਜਨਾਵਾਂ ਨੇ, ਉਹ ਘਰ ਘਰ ਪਹੁੰਚਾਈਆਂ ਜਾਣ। ਇਹ ਸਾਡਾ ਜੋ ਬਣਦਾ ਸੀ, ਪੰਜਾਬ ਸੂਬਾ ਸਰਕਾਰਾਂ ਨੂੰ ਇਹ ਟਾਈਮ ਦਿੱਤਾ ਸੀ ਕਿ ਇਹ ਯੋਜਨਾਵਾਂ ਘਰ ਘਰ ਲੈ ਕੇ ਜਾਓ ਔਰ ਉਹਦਾ ਜਿਹੜਾ ਲਾਭ ਜਿਹੜਾ ਲੋਕਾਂ ਨੂੰ ਮਿਲ ਸਕੇ। ਔਰ ਇਹਦੇ ਵਿੱਚ ਟੋਟਲੀ ਜਿਹੜੀ ਸਾਡੀ ਪੰਜਾਬ ਸਰਕਾਰ ਜਿਹੜੀ ਫੇਲ ਹੋ ਗਈ, 3.5 ਸਾਲ ਇਹ ਜਿਹੜੇ ਆ ਇਹ ਯੋਜਨਾਵਾਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਨਹੀਂ ਦੇ ਸਕੇ, ਜਿਹੜੀ ਕੇਂਦਰ ਦੀਆਂ ਯੋਜਨਾ ਸੀ। ਇਹ ਯੋਜਨਾਵਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਲਿਆ ਕਿ ਅਸੀਂ ਜਿਹੜੀਆਂ ਯੋਜਨਾਵਾਂ ਨੇ ਇਹ ਹਰ ਘਰ ਘਰ ਪਹੁੰਚਾਵਾਂਗੇ, ਹਰ ਪਿੰਡ ਲੈ ਕੇ ਜਾਵਾਂਗੇ। ਇਹ ਉਹ ਯੋਜਨਾਵਾਂ ਨੇ ਜਿਹਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਕਿਸਾਨ ਨਿਧੀ ਦੇ ਪੈਸੇ ਜਿਹੜਾ 6-6 ਹਜ਼ਾਰ ਰੁਪਈਆ ਆਉਂਦਾ ਕੇਂਦਰ ਸਰਕਾਰ ਵੱਲੋਂ ਸਾਡੀ, ਉਹ ਜਿਹੜਾ ਘਰ ਘਰ ਜਿਹੜਾ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ, ਚਾਹੇ ਉਹ KYC ਹੋਣ ਵਾਲੀ ਆ, ਪੈਸੇ ਰੁਕੇ ਆ, ਉਹ ਚੀਜ਼ ਨੂੰ ਦੁਬਾਰਾ ਚਾਲੂ ਕਰਵਾਇਆ ਜਾਵੇ। ਚਾਹੇ ਵਿਸ਼ਵਕਰਮਾ ਯੋਜਨਾ ਦੀ ਗੱਲ ਕਰੀਏ ਕਿ ਕੋਈ ਵੀ ਵੀਰ ਸਾਡਾ ਚਾਹੇ ਕਾਰਪੈਂਟਰ ਆ, ਮੋਚੀ ਆ, ਨਾਈ ਆ, ਕਿਸੇ ਵੀ ਕਿੱਤੇ ਦੇ ਵਿੱਚ ਆਪਣੇ ਕੰਮ ਕਰਦਾ, ਉਹਨੂੰ 15,000 ਰੁਪਏ ਦੀ ਜਿਹੜੀ ਕਿੱਟ ਪ੍ਰੋਵਾਈਡ ਕਰਾਈ ਜਾਵੇ ਔਰ 5 ਦਿਨ ਦੀ ਉਹਨੂੰ ਟ੍ਰੇਨਿੰਗ ਦਿੱਤੀ ਜਾਵੇ। ਉਹ ਸਾਰਾ ਖਰਚਾ ਜਿਹੜਾ ਸਾਡੀ ਕੇਂਦਰ ਸਰਕਾਰ ਕਰ ਰਹੀ ਹੈ ਔਰ ਉਹਦੇ 500 ਰੁਪਇਆ ਰੋਜ਼ ਦਾ ਉਹਨੂੰ ਦਿਹਾੜੀ ਵੀ ਦੇ ਰਹੀ ਹੈ ਕਿ ਉਹਦਾ ਘਰ ਦਾ ਖਰਚਾ ਵੀ ਚੱਲ ਸਕੇ। ਔਰ ਆਯੁਸ਼ਮਾਨ ਕਾਰਡ ਜਿਹਦੇ ਵਿੱਚ 5 ਲੱਖ ਤੱਕ ਦਾ ਇਲਾਜ ਜਿਹੜਾ ਹਰ ਬੰਦੇ ਦਾ ਫ੍ਰੀ ਹੋ ਸਕਦਾ। ਐਸੀਆਂ ਸਕੀਮਾਂ, ਅਨੇਕਾਂ ਹੀ ਸਕੀਮਾਂ ਨੇ ਜਿਹੜੀਆਂ ਇਹ ਕੈਂਪ ਦੇ ਰਾਹੀਂ ਅਸੀਂ CSC centre ਜਿਹੜੇ ਨੇ, ਜਿਹੜੇ ਕਾਮਨ ਸਰਵਿਸ ਸੈਂਟਰ ਨੇ, ਜਿਨ੍ਹਾਂ ਦੇ ਰਾਹੀਂ ਜਿਹੜਾ ਪੰਜਾਬ ਮਤਲਬ ਜਿਹੜੀ ਸਰਕਾਰ ਦੀ ਅਥਾਰਟੀ ਹੁੰਦੀ ਹੈ ਉਹਨਾਂ ਕੋਲੇ, ਉਹ ਲੋਕਾਂ ਦੇ ਰਾਹੀਂ ਅਸੀਂ ਜਿਹੜਾ ਸਿਰਫ ਤੇ ਸਿਰਫ ਇੱਕ ਪੁਲ ਬਣ ਕੇ ਕੰਮ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ, CSC ਸੈਂਟਰਾਂ ਦੇ ਨਾਲ ਪੁਲ ਬਣ ਕੇ ਲੋਕਾਂ ਤੱਕ ਜਿਹੜੀਆਂ ਯੋਜਨਾਵਾਂ ਪਹੁੰਚਾ ਰਹੇ ਘਰ ਘਰ ਜਾ ਕੇ।
ਔਰ ਇਹ ਵੱਡੇ ਇਕੱਠ ਦੇ ਵਿੱਚ 300 ਤੋਂ 400 ਰੋਜ਼ ਦਾ ਇੱਕ ਕੈਂਪ ਦੇ ਵਿੱਚ ਲੋਕ ਆਣ ਕੇ ਉਹਦਾ ਫਾਇਦਾ ਲੈ ਰਹੇ ਨੇ। ਉਹ ਯੋਜਨਾਵਾਂ ਨੂੰ ਦੇਖਿਆ ਬੁਖਲਾਹਟ ਦੇ ਵਿੱਚ ਆਣ ਕੇ ਪੰਜਾਬ ਸਰਕਾਰ ਨੇ ਜਿਹੜੀ ਆ ਇਹ ਕੱਲ੍ਹ ਕੈਂਪ ਸਾਡੇ ਪਰਸੋਂ ਵੀ ਕੈਪਚਰ ਕੀਤੇ, ਕੱਲ੍ਹ ਵੀ ਕੈਪਚਰ ਕੀਤੇ ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਨੇ ਬੜੀ ਗੁੰਡਾਗਰਦੀ ਦੇ ਨਾਲ ਸਾਡੇ ਜਿਹੜੇ ਕੈਂਪ ਪਾਰਟੀ ਦੇ ਲੋਕ ਲਾ ਰਹੇ ਸੀ, ਸਾਡੇ ਸੀਐਸਸੀ ਸੈਂਟਰ ਵਾਲੇ ਬੱਚੇ ਸੀ, ਉਹਨਾਂ ਨੂੰ ਵੀ ਚੱਕਿਆ, ਸਮਾਨ ਵੀ ਚੱਕ ਚੱਕ ਕੇ ਇਹਨਾਂ ਨੇ ਸਾਡਾ ਜਿਹੜਾ ਥਾਣਿਆਂ ਦੇ ਵਿੱਚ ਬੱਸਾਂ ਭਰ ਭਰ ਕੇ ਸਾਨੂੰ ਲੈ ਗਏ ਔਰ ਸ਼ਾਮ ਨੂੰ ਜਿਹੜਾ ਉਹਨਾਂ ਨੂੰ ਛੱਡਿਆ ਦੁਬਾਰਾ ਸਾਰਿਆਂ ਨੂੰ। ਇਹ ਨਾ ਤਾਂ ਕੈਂਪ ਬੰਦ ਹੋਣਗੇ, ਨਾ ਇਹ ਲੋਕਾਂ ਦੀਆਂ ਯੋਜਨਾਵਾਂ ਜਿਹੜੀਆਂ ਗਰੀਬ ਲੋਕਾਂ ਦੀਆਂ, ਨਾ ਇਹ ਬੰਦ ਹੋਣਗੀਆਂ। ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਧੱਕਾ ਨਹੀਂ ਹੋਇਆ, ਇਹ ਆਮ ਵਰਗ ਦੇ ਲੋਕ, ਗਰੀਬ ਪਰਿਵਾਰਾਂ ਦੇ ਨਾਲ ਉਹਨਾਂ ਦੇ ਢਿੱਡ ਤੇ ਲੱਤ ਮਾਰੀ ਆ ਜਿਹੜੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਮਨੀਸ਼ ਸਿਸੋਦੀਆ ਜੀ ਨੇ ਜੋ ਬਿਆਨ ਦਿੱਤਾ ਸੀ, ਉਹ ਕੱਲ੍ਹ ਇਹਨਾਂ ਨੇ ਸ਼ੁਰੂਆਤ ਕੀਤੀ ਉਸ ਬਿਆਨ ਦੀ, ਜਿਹੜੀ ਗੁੰਡਾਗਰਦੀ ਵਾਲੀ ਜਿਹੜੀ ਬਿਆਨ ਸੀ ਇਹਨਾਂ ਦਾ।